ਕਿ ਕੁਝ ਪੰਚਾਇਤਾਂ ਨੇ ਪੰਜ ਪਰਸੈਂਟ ਜੋ ਇਹਨਾਂ ਨੇ ਲੈਣ ਦਾ ਯਤਨ ਕੀਤਾ ਸੀ, ਉਸ ਨੂੰ ਦੇਣ ਤੋਂ ਆਨਾ ਕਰਨੀ ਸ਼ੁਰੂ ਕਰ ਦਿੱਤੀ ਆ। ਦੇਖੋ, ਅੱਗੇ ਵੀ ਆਪਾਂ ਗੱਲ ਕੀਤੀ ਸੀਗੀ ਕਿ ਪਹਿਲੀ ਗੱਲ ਤੇ ਇਹ ਆ ਕਿ ਪੰਜਾਬ ਸਰਕਾਰ ਜਿਹੜੀ ਫਿਕਸ ਡਿਪੋਜ਼ਿਟ ਦੀ ਰਕਮ ਹੈ ਪੰਚਾਇਤਾਂ ਦੇ ਕੋਲ ਛੇ ਸੌ ਕਰੋੜ ਤੋਂ ਉੱਤੇ ਦੀ ਹੈ, ਜਿਹਦੇ ਚੋਂ ਤੀਹ ਕਰੋੜ ਹਾਸਲ ਕਰਨਾ ਚਾਹੁੰਦੀ ਹੈ। ਤੇ ਮੈਂ ਅੱਗੇ ਵੀ ਕਹਿਣਾ ਹੁੰਦਾ ਕਿ ਕਿਸੇ ਵੀ ਸੂਬੇ ਦੀ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੀ ਜੇ ਗੱਲ ਕਰੀਏ ਤਾਂ ਇਹ ਤੇ ਇਦਾਂ ਦੀ ਗੱਲ ਆ ਉਹ ਸਰਕਾਰ ਵਾਸਤੇ ਕਿ ਜਿੱਦਾਂ ਆਪਾਂ ਕਿਸੇ ਦੁਬਈ ਦੇ ਸ਼ੇਖ ਨੂੰ ਕਹੀਏ ਕਿ ਕੀ ਤੂੰ ਇੰਡੀਆ ਚੋਂ ਬਈ ਚਾਹ ਦਾ ਕੱਪ ਅਫੋਰਡ ਕਰ ਲਏਗਾ? ਮਤਲਬ ਕਿ ਇੱਕ ਸਰਕਾਰ ਵਾਸਤੇ ਇਹੋ ਜਿਹੀ ਮਿਸਾਲ ਆਪਾਂ ਦੇ ਸਕਦੇ ਹਾਂ। ਤਾਂ ਸਰਕਾਰ ਜਿਹੜਾ ਪੰਜ ਪਰਸੈਂਟ ਲੈਣਾ ਚਾਹੁੰਦੀ ਸੀ, ਹੁਣ ਕੁਝ ਪੰਚਾਇਤਾਂ ਨੇ ਆਨਾ ਕਰਨੀ ਸ਼ੁਰੂ ਕਰ ਦਿੱਤੀ ਆ ਕਿ ਭਾਈ ਅਸੀਂ ਅਜਿਹਾ ਨਹੀਂ ਕਰਨਾ। ਤੇ ਬਿਲਕੁਲ ਉਹਨਾਂ ਦੀ ਗੱਲ ਵੀ ਦਰੁਸਤ ਆ। ਪੰਜਾਬੀ 'ਚ ਕਹਾਵਤ ਆ, ਮੈਂ ਬਹੁਤ ਵਾਰੀ ਬੋਲਦਾ ਹੁੰਦਾ ਕਿ ਇਹਨਾਂ ਦੀ ਗੱਲ ਇਹ ਹੋਈ ਪਈ ਆ ਕਿ ਲੈਣ ਦਾ ਸ਼ਾਹ ਦੇਣ ਦਾ ਦਿਵਾਲੀਆ, ਕਿ ਤੁਸੀਂ ਦੇਣਾ ਤੇ ਹੈ ਨਹੀਂ ਕੁਛ, ਉਲਟਾ ਪੰਚਾਇਤਾਂ ਤੋਂ ਮੰਗ ਰਹੇ ਜੇ। ਇਸ ਵਾਸਤੇ ਹੁਣ ਪੰਚਾਇਤਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ। ਵੈਸੇ ਵੀ ਜੇ ਤੁਸੀਂ ਦੇਖੋਗੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਹਨਾਂ ਦਾ ਨੁਕਸਾਨ ਹੀ ਅਜਿਹਾ ਹੋਇਆ ਕਿ ਹੁਣ ਕਿਸੇ ਵੀ ਗੱਲ ਤੇ ਸਧਾਰਨ ਤਰੀਕੇ ਦੇ ਨਾਲ ਜਿਹੜੇ ਪੇਂਡੂ ਵਰਗ ਦੇ ਲੋਕ ਆ ਉਹ ਯਕੀਨ ਨਹੀਂ ਕਰਦੇ। ਉਹ ਕਹਿੰਦੇ ਆ ਕਿ ਕਦੇ ਇਹ ਜ਼ਮੀਨ ਨੂੰ ਪੈ ਜਾਂਦੇ ਆ, ਕਦੇ ਜੋ ਸਾਡੀ ਫਿਕਸ ਡਿਪੋਜ਼ਿਟ ਦੀ ਆਮਦਨ ਹੈ, ਉਹ ਵੀ ਆਮਦਨ ਹੈ ਨਾ, ਵਿਆਜ ਵਗੈਰਾ ਆਉਂਦਾ ਹੈ ਤੇ ਜਿਹੜੇ ਪੰਚਾਇਤਾਂ ਦੇ ਨਿਰੰਤਰ ਕੰਮ ਚੱਲਦੇ ਰਹਿੰਦੇ ਆ, ਉਹ ਖਰਚੇ ਚੱਲਦੇ ਹੀ ਰਹਿੰਦੇ ਆ, ਕਿ ਉਹ ਸਾਰਾ ਕੁਝ ਉਹਨਾਂ ਦੇ ਵਿੱਚੋਂ ਨਿਕਲਦਾ ਹੈ ਤੇ ਇਹ ਉਹਨਾਂ ਚੀਜ਼ਾਂ ਤੇ ਹੀ ਅੱਖ ਰੱਖੀ ਬੈਠੇ ਆ। ਸੋਨੇ ਦੇ ਤਵੀਤ ਵਾਲਿਆ, ਕੁੜੀ ਨਜ਼ਰਾਂ ਦੀ ਪੱਟੀ ਹੋਈ ਆ, ਰੱਬ ਮੇਰੀ ਖੈਰ ਕਰੇ ਵੀ ਅੱਖ ਤੇਰੇ ਉੱਤੇ ਰੱਖੀ ਹੋਈ ਆ, ਵੀ ਅੱਖ ਹੁਣ ਤੁਸੀਂ ਇਸ ਆਮਦਨ ਤੇ ਰੱਖ ਲਈ ਆ। ਬਹਰਹਾਲ ਕੁਝ ਪੰਚਾਇਤਾਂ ਇਸ ਦੀ ਮੁਖਾਲਫਤ ਕਰ ਰਹੀਆਂ ਨੇ, ਵਿਰੋਧ ਕਰ ਰਹੀਆਂ ਨੇ ਕਿ ਤੁਸੀਂ ਅਜਿਹਾ ਨਹੀਂ ਕਰ ਸਕਦੇ, ਸਾਡੀ ਆਮਦਨ ਹੈ, ਸਾਡਾ ਅਧਿਕਾਰ ਖੇਤਰ ਹੈ ਕਿ ਭਾਈ ਅਸੀਂ ਕਿੱਥੇ ਇਸ ਨੂੰ ਇਸਤੇਮਾਲ ਕਰਨਾ ਹੈ, ਕਿੱਥੇ ਇਸ ਨੂੰ ਖਰਚ ਕਰਨਾ ਹੈ, ਅਸੀਂ ਤੁਹਾਨੂੰ ਇਹ ਪੈਸਾ ਕਿਉਂ ਦਈਏ। ਤਾਂ ਮਾਨ ਸਾਹਿਬ ਨੂੰ ਇਹ ਦੱਸਣ ਦੀ ਜ਼ਰੂਰਤ ਹੈ ਕਿ ਭਾਈ ਜੇ ਖਜ਼ਾਨਾ ਭਰਪੂਰ ਹੈ ਤਾਂ ਫਿਰ ਇਹ ਜ਼ਰੂਰਤ ਕਿਉਂ ਪੈ ਰਹੀ ਹੈ, ਤੇ ਜੇ ਜ਼ਰੂਰਤ ਪੈ ਰਹੀ ਆ ਤਾਂ ਇਹਦਾ ਮਤਲਬ ਖਜ਼ਾਨਾ ਭਰਪੂਰ ਨਹੀਂ, ਖਜ਼ਾਨਾ ਚੂਰੋ ਚੂਰ ਹੈ। ਇੱਕ ਚੀਜ਼ ਤੇ ਹੈ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਕਿਸੇ ਕੋਲੋਂ ਹੱਥ ਅੱਡਣ ਦੀ ਜ਼ਰੂਰਤ ਨਹੀਂ, ਦੂਜੇ ਪਾਸੇ ਤੇ ਤੁਸੀਂ ਭਾਈ ਤਰਲਿਆਂ ਤੇ ਵੀ ਹੋ ਜਾਂਦੇ ਹੋ ਕਿ ਇੱਥੋਂ ਦਿਓ ਜੀ ਸਾਨੂੰ ਬਣਾ ਕੇ, ਉੱਥੋਂ ਦਿਓ ਜੀ ਬਣਾ ਕੇ, ਆਹ ਥਾਂ ਵੇਚਣੀ ਹੈ ਜੀ, ਆਹ ਜ਼ਮੀਨ ਵੇਚਣੀ ਹੈ। ਜਿਵੇਂ ਮਤਲਬ ਕਿ ਬੜਾ ਨਲਾਇਕ ਪੁੱਤ ਜਿਹੜਾ ਹੁੰਦਾ, ਸਾਡੇ ਵਿੱਚੋਂ ਵੀ ਹੈਗੇ ਨੇ ਕਈ ਸਾਡੇ ਆਪ ਦੇ ਨੋਨ, ਤਾਂ ਮਤਲਬ ਕਿ ਉਹ ਨਲਾਇਕ ਵਾਂਗੂ ਕਿ ਭਾਈ ਇੱਥੋਂ ਵੀ ਜਗ੍ਹਾ ਬਣਦੀ ਆ ਉਹ ਵੇਚ ਦਿਓ, ਇੱਥੋਂ ਵੀ ਜਗ੍ਹਾ ਬਣਦੀ ਆ ਉਹ ਵੇਚ ਦਿਓ, ਜਿੱਥੋਂ ਬਸ ਵੇਚ ਵੱਟ ਕੇ ਕੋਈ ਟਾਈਮ ਪਾਸ ਹੁੰਦਾ, ਉਹ ਟਾਈਮ ਪਾਸ ਕਰ ਲਓ। ਤੁਹਾਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਲੋਕਾਂ ਨੂੰ ਕਿ ਭਾਈ ਤੁਹਾਡੀ ਹਾਲਤ ਇਸ ਤਰ੍ਹਾਂ ਕਿਉਂ ਹੋਈ ਪਈ ਆ ਕਿ ਅੱਜ ਤੁਹਾਨੂੰ ਪੰਚਾਇਤਾਂ ਤੋਂ ਤੀਹ ਕਰੋੜ ਉਗਰਾਉਣ ਦੀ ਲੋੜ ਪੈ ਗਈ ਆ। ਇੰਨੀ ਕੁ ਅਮਾਉਂਟ ਤੇ ਮੇਰੇ ਖਿਆਲ ਦੇ ਨਾਲ ਆ ਜਿਹੜੀਆਂ ਸਾਡੀਆਂ ਟਰੱਕ ਯੂਨੀਅਨਾਂ ਹੁੰਦੀਆਂ ਨਾ, ਇਹਨਾਂ ਦਾ ਕਾਰੋਬਾਰ ਜੇ ਤੁਸੀਂ ਦੇਖੋਗੇ ਤਾਂ ਮੇਰੇ ਖਿਆਲ ਦੇ ਨਾਲ ਦੋ ਚੌਂ ਟਰੱਕ ਯੂਨੀਅਨਾਂ ਦਾ ਕਾਰੋਬਾਰ ਜਿਹੜਾ ਹੈ ਉਹ ਇੰਨੇ ਕੁ 'ਚ ਹੁੰਦਾ ਹੈ। ਇਸ ਕਰਕੇ ਸਰਕਾਰ ਦੀ ਪੋਜੀਸ਼ਨ ਤੇ ਬਹੁਤ ਬਹੁਤ ਆਰਥਿਕ ਮੁਹਾਜ਼ ਤੇ ਕਮਜ਼ੋਰ ਲੱਗਦੀ ਹੈ। ਪਲੇਅਰ ਦੇ ਸੋਸ਼ਲ ਮੀਡੀਆ ਅਕਾਊਂਟ ਵੀ ਗੌਰਮੈਂਟ ਕੋਲ ਹੈ। ਕਿਸਾਨ ਅੰਦੋਲਨ ਟਾਈਮ ਵੀ ਪਲੇਅਰਸ ਦੇ ਟਵੀਟਸ ਗੌਰਮੈਂਟ ਵੱਲੋਂ ਕੀਤੇ ਗਏ ਸੀਗੇ, ਅਤਿੰਦਰਪਾਲ ਕਹਿ ਰਹੇ ਆ। ਦੇਖੋ ਜੀ, ਗੱਲ ਇਹ ਆ ਕਿ ਹੁਣ ਆਪਾਂ ਇਸ ਖਬਰ ਨੂੰ ਜੇ ਫੇਰ ਉਧਰੋਂ ਸ਼ੁਰੂ ਕਰੀਏ ਤੇ ਗੱਲ ਠੀਕ ਨਹੀਂ ਹੈ। ਪਲੀਜ਼ ਮੇਰੀ ਬੇਨਤੀ ਹੈ, ਰਿਕੁਐਸਟ ਹੈ ਕਿ ਜਿਹੜੀ ਖਬਰ ਚੱਲ ਰਹੀ ਹੈ ਨਾਲ ਦੀ ਨਾਲ ਕਮੈਂਟ ਟਾਈਪਿੰਗ ਜਿਹੜੀ ਹੈ ਨਾ ਉਧਰ ਨੂੰ ਮੋੜ ਦਿਓ। ਮਤਲਬ ਭਜਾਈ ਚੱਲ ਘੋੜਾ ਕਿਤੇ ਤੇ ਪਿੰਡ ਆਊਗਾ। ਮਤਲਬ ਕਿ ਆਪਾਂ ਜਿੱਧਰ ਨੂੰ ਘੋੜਾ ਭਜਾਈਏ ਬਸ ਤੁਸੀਂ ਵੀ ਉਸੇ ਹਿਸਾਬ ਨਾਲ ਬਰੋਬਰ ਕਰ ਲੈਣਾ ਬਈ ਹਿਸਾਬ ਕਿਤਾਬ ਆਪਦੀ ਸਵਾਰੀ, ਤੇ ਉੱਥੇ ਆ ਕੇ ਉਸ ਤਰੀਕੇ ਦੇ ਕਮੈਂਟ ਕਰੋ ਤਾਂ ਕਿ ਆਪਾਂ ਉਸ ਚਰਚਾ ਨੂੰ ਰੌਚਕ ਬਣਾ ਸਕੀਏ, ਇੱਕ ਦੂਜੇ ਦੇ ਪ੍ਰਤੀ ਸਹਿਯੋਗੀ ਬਣਾ ਸਕੀਏ ਜੀ। ਕੰਗਣਾ ਦਾ ਸਾਰਾ ਦਿੱਲੀ ਜਾ ਰਹੇ ਆ, ਪੰਜਾਬੀਆਂ ਨੂੰ ਕੀ ਦੇਣਾ? ਇਹ ਤਾਂ ਦੇਖੋ ਇੱਕ ਨਾ ਥੋੜੀ ਟਾਈਪਿੰਗ ਦੇ ਵਿੱਚ ਨਾ ਦਿੱਕਤ ਦਿਆ ਕਰੋ। ਤੁਹਾਡਾ ਮੈਂ ਜੇ ਕਮੈਂਟ ਨਹੀਂ ਨਾ ਪੜ੍ਹ ਸਕਦਾ, ਸਮਝ ਲਓ ਕਿ ਕੋਈ ਵੀ ਨਹੀਂ ਪੜ੍ਹ ਸਕਦਾ ਜੀ ਤੁਹਾਡਾ। ਪੰਚਾਇਤਾਂ ਨੂੰ ਦੇਣਾ ਚਾਹੀਦਾ ਜਾਂ ਲੈਣਾ? ਬਿਲਕੁਲ ਪੰਚਾਇਤਾਂ ਨੂੰ ਦੇਣਾ ਚਾਹੀਦਾ, ਕਿਉਂਕਿ ਪੰਚਾਇਤਾਂ ਦਾ ਪੈਸਾ ਜੇ ਪੰਚਾਇਤਾਂ ਦੇ ਕੋਲ ਹੋਏਗਾ, ਲੱਗੇਗਾ ਤਾਂ ਡਿਵੈਲਪਮੈਂਟ ਹੋਏਗੀ, ਬੁਨਿਆਦੀ ਢਾਂਚਾ ਪਿੰਡਾਂ ਦਾ ਮਜ਼ਬੂਤ ਹੋਏਗਾ। ਮੈਂ ਹਮੇਸ਼ਾ ਕਹਿਣਾ ਕਿ ਸੀਵਰੇਜ ਦੀ ਜ਼ਰੂਰਤ ਜੇ ਸ਼ਹਿਰਾਂ ਨੂੰ ਹੈ ਤਾਂ ਫਿਰ ਕੀ ਪੇਂਡੂ ਬੰਦੇ ਰਫਾ ਹਾਜਤ ਨਹੀਂ ਜਾਂਦੇ? ਪੇਂਡੂ ਬਈ ਬਾਥਰੂਮ ਨਹੀਂ ਕਰਦੇ? ਉਹਨਾਂ ਵਾਸਤੇ ਉਹਨਾਂ ਵਾਸਤੇ ਛੱਪੜ ਕਿਉਂ? ਉਹ ਵੀ ਇਨਡਾਇਰੈਕਟ ਟੈਕਸ ਬਹੁਤ ਦਿੰਦੇ ਆ। ਉਹਨਾਂ ਵਾਸਤੇ ਪਾਰਕ, ਉਹਨਾਂ ਵਾਸਤੇ ਵਧੀਆ ਗਲੀਆਂ, ਉਹ ਉਹ ਚੀਜ਼ਾਂ ਕਿਉਂ ਨਹੀਂ? ਬਹੁਤ ਕੁਝ ਦਿੰਦਾ ਹੈ। ਕਿਉਂਕਿ ਇੱਥੇ ਇੱਕ ਨਾ ਬੜੀ ਵੱਡੀ ਗਫਲਤ ਪੈਦਾ ਕੀਤੀ ਜਾਂਦੀ ਆ ਕਿ ਸਾਡੇ ਇੱਥੇ ਇਨਕਮ ਟੈਕਸ ਦੇ ਜਿਹੜੇ ਬਈ ਦਾਤਾ ਨੇ, ਕਰਦਾਤਾ ਨੇ, ਉਹ ਬਹੁਤ ਥੋੜੇ ਨੇ। ਬਿਲਕੁਲ ਗੱਲ ਤੁਹਾਡੀ ਦਰੁਸਤ ਹੈ, ਪਰ ਇੱਥੇ ਇਨਡਾਇਰੈਕਟ ਟੈਕਸ ਇੰਨਾ ਲੈ ਲਿਆ ਜਾਂਦਾ ਬੰਦੇ ਤੋਂ ਕਿ ਬਈ ਗੱਲਾਂ ਹੀ ਛੱਡ ਦਿਓ, ਗੱਲਾਂ ਹੀ ਛੱਡ ਦਿਓ। ਸੋ ਇਸ ਕਰਕੇ ਹਰੇਕ ਬੰਦਾ ਹੀ ਟੈਕਸ ਦਾਤਾ ਇੰਡੀਆ ਦੇ ਵਿੱਚ, ਕੋਈ ਡਾਇਰੈਕਟ ਟੈਕਸ ਦਾਤਾ ਹੈ, ਕੋਈ ਇਨਡਾਇਰੈਕਟ ਟੈਕਸ ਦਾਤਾ ਹੈ, ਤਾਂ ਸਹੂਲਤਾਂ ਸਭ ਨੂੰ ਮਿਲਣੀਆਂ ਚਾਹੀਦੀਆਂ। ਉਹ ਸਹੂਲਤਾਂ ਦੇਣ ਦੀ ਥਾਂ ਤੇ ਤੇ ਤੁਸੀਂ ਹੁਣ ਆਹ ਚੀਜ਼ਾਂ ਕਰ ਰਹੇ ਹੋ ਕਿ ਜੋ ਪੰਚਾਇਤਾਂ ਕੋਲ ਪੈਸਾ ਪਿਆ ਵਾ ਉਹ ਬਈ ਉਹਦੇ ਤੇ ਵੀ ਹੁਣ ਇੱਕ ਆਪਦਾ ਟੈਕਸ ਲਾ ਦਿਓ, ਪੰਜ ਪਰਸੈਂਟ ਟੈਕਸ ਲਾ ਦਿਓ, ਇਹ ਨਵਾਂ ਹੀ ਜਜ਼ੀਆ ਲਾ ਦਿੱਤਾ ਤੁਸੀਂ। ਖੈਰ, ਵੈਲਫੇਅਰ ਸਕੀਮਾਂ ਵੀ ਕੁਝ ਗਲਤ ਨੇ। ਹਾਂ ਬਿਲਕੁਲ, ਗੱਲ ਇਹ ਹੈ ਜੀ ਕਿ ਵੈਲਫੇਅਰ ਸਕੀਮਾਂ ਨਹੀਂ ਗਲਤ ਹੁੰਦੀਆਂ, ਜਿੱਥੇ ਵੈਲਫੇਅਰ ਸ਼ਬਦ ਆ ਗਿਆ ਜੀ, ਉਹ ਆਪਣੇ ਆਪ ਦੇ ਵਿੱਚ ਕਹਿ ਲਓ ਜਨ ਕਲਿਆਣ ਦੇ ਨਾਲ ਜੁੜਿਆ ਹੋਇਆ। ਦਰਅਸਲ ਕੀ ਹੈ ਕਿ ਰਿਫਾਰਮਸ ਦੀ ਜ਼ਰੂਰਤ ਹੁੰਦੀ ਆ। ਮਸਲਨ ਜਿੱਦਾਂ ਆਪਾਂ ਇੱਕ ਦੋ ਮਿਸਾਲਾਂ ਲੈਂਦੇ ਹੁੰਦੇ ਆ, ਚਾਹੇ ਉਹ ਬਿਜਲੀ ਸਬਸਿਡੀ ਹੋਵੇ ਤੇ ਚਾਹੇ ਆਪਾਂ ਆ ਬੱਸਾਂ ਦਾ ਕਿਰਾਇਆ, ਕਿ ਉੱਥੇ ਰਿਫਾਰਮਸ ਕਰ ਦਿਓ, ਤਦ ਵੀ ਤੁਹਾਨੂੰ ਪੈਸਾ ਬਹੁਤ ਬਚੇਗਾ ਤੇ ਲੋੜਵੰਦ ਤੱਕ ਸਬਸਿਡੀ ਵੀ ਜਾਂਦੀ ਰਹੇਗੀ। ਤੋ ਇਹ ਚੀਜ਼ਾਂ ਹੋ ਜਾਣਗੀਆਂ। ਇਹ ਛੱਡ ਦਿਓ ਤੁਸੀਂ, ਆ ਜੋ ਕਣਕ ਝੋਨਾ ਹੈ, ਇਹਦੇ ਵਿੱਚੋਂ ਬੜੀ ਕੁੰਡੀ ਲੱਗਦੀ ਹੈ ਜੀ। ਬਹੁਤ ਬਹੁਤ ਹੱਦ ਤੱਕ ਕਹਿ ਲਓ ਕਿ ਪੈਸਾ ਬਚਾਇਆ ਜਾ ਸਕਦਾ ਹੈ, ਪਰ ਸਾਡੇ ਇੱਥੇ ਲੋਕ ਜਿਹੜੇ ਆ ਉਹ ਇਹਨਾਂ ਮੁੱਦਿਆਂ ਤੇ ਜ਼ਿਆਦਾ ਤਵੱਜੋ ਨਹੀਂ ਦਿੰਦੇ। ਸਾਡੇ ਲੀਡਰ ਵੀ ਫਿਰ ਉਹ ਉੱਦਾਂ ਦੇ ਹੀ ਹੋ ਜਾਂਦੇ ਆ। ਇੱਕ ਹੋਰ ਰੌਚਕ ਖਬਰ ਸੁਣਾਉਣਾ ਤੁਹਾਨੂੰ ਮੈਂ ਇਸੇ ਤਰ੍ਹਾਂ ਦੀ ਕਿ ਕਿੱਦਾਂ ਸਾਡੇ ਇੱਥੇ ਸਭ ਕੁਝ ਚੱਲਦਾ ਹੈ। ਰਾਜਸਥਾਨ ਤੋਂ ਅੱਜ ਖਬਰ ਆ ਰਹੀ ਹੈ, ਬੜੀ ਰੌਚਕ ਖਬਰ ਹੈ, ਬੜੀ ਇੰਟਰਸਟਿੰਗ ਖਬਰ ਹੈ ਕਿ ਉਹਦੇ ਵਿੱਚ ਇੱਕ ਜੋੜਾ ਸੀਗਾ, ਕਪਲ ਸੀ, ਟੀਚਰ ਸੀਗੇ ਦੋਨੇ ਹੀ, ਤੇ ਹਿਸਾਬ ਲਾ ਲਓ ਪੱਚੀ ਸਾਲ ਉਹ ਸਰਵਿਸ ਕਰ ਜਾਂਦੇ ਨੇ, ਪੱਚੀ ਸਾਲ ਉਹ ਸਰਵਿਸ ਕਰ ਜਾਂਦੇ ਆ ਤਿੰਨ ਡੰਮੀ ਟੀਚਰ ਰੱਖ ਕੇ। ਹੁਣ ਤੁਹਾਨੂੰ ਪਤਾ ਰੈਗੂਲਰ ਟੀਚਰ ਜਿਹੜਾ ਕੋਈ ਐਵਰੇਜ ਮੰਨ ਲਓ ਅੱਸੀ ਹਜ਼ਾਰ ਤੋਂ ਲੱਖ ਤਨਖਾਹ ਪਾਉਂਦਾ ਹੈ। ਉਹਨਾਂ ਨੇ ਤਿੰਨ ਗਾਂਹ ਡੰਮੀ ਟੀਚਰ ਰੱਖ ਲਏ। ਜਿਵੇਂ ਆਪਾਂ ਕਹਿ ਲਓ ਕਿ ਅੱਜ ਕੱਲ੍ਹ ਇੱਕ ਬੜਾ ਸੌਖਾ ਮਿਸਾਲੀ ਸ਼ਬਦ ਆਪਾਂ ਲੱਭ ਲੈਂਦੇ ਹਾਂ ਕਿ ਪਟਵਾਰੀਆਂ ਨੇ ਕਰਿੰਦੇ ਰੱਖੇ ਹੋਏ ਨੇ, ਪਰ ਉਹਦੇ ਪਿੱਛੇ ਜੋ ਕਾਰਨ ਨੇ ਉਹ ਹਮੇਸ਼ਾ ਆਪਾਂ ਦੱਸਦੇ ਰਹਿੰਦੇ ਹਾਂ ਤੁਹਾਨੂੰ ਕਿ ਸਰਕਲਾਂ ਦੇ ਮੁਤਾਬਕ ਪਟਵਾਰੀ ਥੋੜ੍ਹੇ ਆ, ਕੰਮ ਜ਼ਿਆਦਾ ਹੈ।